ਪੰਡਤ ਜੀ, ਅੱਜ ਬਾਰਾਂ ਮੰਦਰ ਦੇ ਵਿੱਚ ਨਾਗ ਦੇਵਤਾ ਜੀ ਆਏ, ਜਿਨ੍ਹਾਂ ਨੂੰ ਕੋਬਰਾ ਕਿਹਾ ਜਾਂਦਾ, ਤੇ ਆਰ ਕੇ ਕਾਂਗੜਾ ਜੀ ਦੇ ਵੱਲੋਂ ਉਹਨਾਂ ਨੂੰ ਰੈਸਕਿਊ ਵੀ ਕੀਤਾ ਗਿਆ। ਕੀ ਕਹੋਗੇ?
जय श्री राधे, जय श्री कृष्ण। आज यहाँ पर भगवान श्री कृष्ण जी का अवतरित दिवस भी है और श्रीमद् भागवत कथा का चतुर्थ दिवस है। आज भगवान श्री कृष्ण जी अवतरित होंगे कथा के माध्यम से। तो भगवान श्री कृष्ण जी जब इस धरा में आए, जब वे उन्होंने जन्म या अवतरित हुए जब, तो उससे पहले उन्होंने शेषनाग जी को आदेश दिया था कि आप इस पृथ्वी पर जाओ। तो पहले शेषनाग जी इस पृथ्वी पर आए और उस उसके बाद भगवान श्री कृष्ण जी इस धरा पर पहुँचे, यहाँ पर उन्होंने अवतरित हुए। तो मैं DHIMAN CHANNEL के माध्यम से समस्त नगर निवासियों से निवेदन करता हूँ, आज भगवान श्री कृष्ण जी का जन्मोत्सव मनाया जाएगा। आप लोग अधिक से अधिक संख्या में कथा में पहुँचे। समय साढ़े तीन से सात बजे तक। और आपके यदि छोटे बच्चे हैं तो उनको श्री कृष्ण का रूप बना करके आप ला सकते हैं। उनके लिए भी हमारे पास उन बच्चों के लिए उपहार हम उन्हें भेंट करेंगे व्यास पीठ से और भगवान का आशीर्वाद ग्रहण कराएंगे।
ਉਪਹਾਰ।
जय श्री राधे, जय श्री कृष्ण।
ਇਹ ਆ ਦੇਖੋ, ਘੁੰਮਦਾ ਜੀ ਨਾਲ ਨਾਲ। ਆ ਦੇਖੋ, ਹੁਣ ਇਹ ਸ਼ਾਂਤ ਹੈ ਜੀ ਇਸ ਟਾਈਮ। ਇਹ ਇਹ ਬੱਚਾ ਹੈ ਸਪੈਕਟੀਕਲ ਕੋਬਰਾ। ਅੱਧਾ ਪੌਣਾ ਘੰਟਾ ਦਿੰਦਾ ਬੰਦੇ ਨੂੰ ਬਸ ਇਹ ਬਚਣ ਵਾਸਤੇ। ਬੱਚੇ ਦੇ ਬਚਣਾ ਤਾਂ ਜ਼ਰੂਰੀ ਹੈ ਜੀ, ਕਿਉਂਕਿ ਇਹਦਾ ਇਹਦੀ ਥੈਲੀ ਪਰ ਕੰਟਰੋਲ ਨਹੀਂ ਹੈਗਾ। ਜਦ ਇਹਨੇ ਕਿਸੇ ਨੂੰ ਕੱਟਣਾ ਹੈ ਤਾਂ ਇਹਨੇ ਪੂਰੇ ਜ਼ਹਿਰ ਵਿੱਚ ਉਗ ਦੇਣਾ, ਸਾਰਾ ਹੀ ਡੋਲ ਦੇਣਾ ਜ਼ਹਿਰ ਇਹਨੇ। ਇਹਨੇ ਇੱਕ ਵਾਰ ਮੈਂ ਸਾਰਾ ਜ਼ਹਿਰ ਕੱਢ ਦੇਣਾ, ਕਿਉਂਕਿ ਇਹਦਾ ਥੈਲੀ 'ਤੇ ਕੰਟਰੋਲ ਨਹੀਂ ਹੈਗਾ। ਇਹ ਬੱਚੇ 'ਚ ਵੀ ਬਹੁਤ ਜ਼ਿਆਦਾ ਜ਼ਹਿਰ ਹੈ। ਹੁਣ ਆਪਾਂ ਇਹਨੂੰ ਜ਼ਿਆਦਾ ਪਰੇਸ਼ਾਨ ਨਹੀਂ ਕਰਨਾ। ਇਹ ਬਾਰਾਂ ਮੰਦਰ ਜਿਹੜੇ ਬਾਰਾਂ ਮੰਦਰ ਹੈ ਆਪਣੇ, ਉੱਥੇ ਤੇ ਰੈਸਕਿਊ ਕਰਿਆ ਆਪਾਂ ਨੇ ਇਹ ਬੱਚਾ।
ਤੇ ਹੁਣ ਇਹਨੂੰ ਕੀ ਕੀਤਾ ਜਾਊਗਾ?
ਹੁਣ ਜੀ ਇਹਨੂੰ ਆਪਾਂ ਨੇ ਡੱਬੇ 'ਚ ਪੈਕ ਕਰਕੇ ਜੀ ਆਪਾਂ ਇਹਨੂੰ ਉਧਰ ਛੱਡ ਦੇਣਾ ਜੀ, ਰਿਲੀਜ਼ ਕਰ ਦੇਣਾ ਹੁਣ ਆਪਾਂ ਡੱਬੇ 'ਚ ਪੈਕ ਕਰਕੇ। ਚਲੋ ਡੱਬੇ 'ਚ ਪੈਕ ਕਰਨ ਦੀ ਲੋੜ ਵੀ ਨਹੀਂ ਪੈਣੀ, ਕਿਉਂਕਿ ਧਰਤੀ ਇਹਨਾਂ ਦੀ ਹੈ। ਆਪਾਂ ਇਹਨੂੰ ਇੱਥੇ ਤੇ ਹੁਣ ਪੂੰਛ ਤੇ ਪਕੜ ਕੇ ਬਸ ਇਹਨੂੰ ਆਪਾਂ ਨੇ ਉੱਥੇ ਉਸ ਕੰਧ ਦੇ ਪਰਲੇ ਪਾਸੇ ਆਪਾਂ ਨਦੀ ਵਿੱਚ ਛੱਡ ਦੇਣਾ ਇਹਨੂੰ ਆਪਾਂ ਨੇ।
ਇਹ ਕਿੰਨੇ ਕੁ ਦਿਨ ਦਾ ਬੱਚਾ ਹੋ ਸਕਦਾ?
ਇਹ ਹੈਗਾ ਜੀ ਮੇਰੇ ਖਿਆਲ 'ਚ ਦੋ ਤਿੰਨ ਮਹੀਨੇ ਕੁ ਦਾ ਹੋਊਗਾ ਜੀ ਇਹ। ਇਹਨੂੰ ਆਂਡੇ 'ਚੋਂ ਨਿਕਲਣ ਨੂੰ ਵੀ ਥੋੜ੍ਹਾ ਟਾਈਮ ਹੀ ਹੋਇਆ ਹਾਲੇ।
ਤੁਸੀਂ ਦੇਖ ਲਓ, ਹਾਲੇ ਵੀ ਪੂਰਾ ਐਕਟਿਵ ਹੈ ਇਹ, ਹਲੇ ਬੱਚਾ ਹੀ ਹੈ ਜੀ ਇਹ। ਇਹਨਾਂ ਦੇ ਖੂਨ 'ਚ ਹੈ ਇਹ ਚੀਜ਼। ਤੁਸੀਂ ਦੇਖੋ ਪਿੱਛੇ ਪੈਟਰਨ ਪੂਰੇ ਐਨ ਪੈਟਰਨ ਬਣੇ ਹੋਏ ਆ, ਐਨ ਚਸ਼ਮਾ ਬਣਿਆ ਹੋਇਆ ਪਿੱਛੇ, ਪੂਰੇ ਸਰੀਰ 'ਤੇ ਕੋਈ ਨਿਸ਼ਾਨ ਨਹੀਂ ਹੈਗਾ। ਆ ਦੇਖੋ ਇਹਦਾ ਸਿਰ ਸਿਰ ਪੂਰਾ ਸਿਰ ਇਹਦਾ ਕਾਲਾ ਬਲੈਕ ਹੈ। ਤਾਂ ਹੀ ਕਹਿੰਦੇ ਬੱਚੇ ਦੇ ਜ਼ਿਆਦਾ ਬਚਣ ਦੀ ਲੋੜ ਹੈ। ਹੁਣ ਆਪਾਂ ਡੱਬੇ 'ਚ ਵੀ ਕਿਆ ਪੈਕ ਕਰਨਾ ਇਹਨੂੰ ਵਿਚਾਰੇ ਨੂੰ, ਧਰਤੀ ਇਹਨਾਂ ਦੀ ਹੈ। ਇਹਨੂੰ ਆਪਾਂ ਨੇ ਹੁਣ ਸਮਕਾ ਅਸੀਂ ਡੱਬੇ 'ਚ ਪੈਕ ਕਰਕੇ ਇਹਨੂੰ ਇਹਦੀ ਆਰਤੀ ਵੀ ਕਰਤੀ ਪੰਡਿਤ ਜੀ ਨੇ। ਪੰਡਿਤ ਜੀ ਉਹਨਾਂ ਨੇ ਇਹਦੀ ਆਰਤੀ ਤਾਰ ਕੇ ਫਿਰ ਇਹਨੂੰ ਦੁਬਾਰੇ ਹੁਣ ਆਪਾਂ ਨੇ ਹੁਣ ਹੁਣ ਦਾ ਛੱਡ ਦੇਣਾ ਬਸ। ਹੁਣ ਇਹ ਦੇਖੋ ਮਾਰਦਾ ਫਰਾਟੇ, ਦੇਖ ਨਾਲੇ ਬੱਚਾ ਏ, ਐਂ ਬਹਿ ਗਿਆ ਕੁੰਡਲੀ ਮਾਰ ਕੇ। ਆ ਦੇਖੋ ਨਾਲ ਭੋਲੇ ਸ਼ੰਕਰ ਜੀ ਦਾ ਮੰਦਿਰ ਹੈ, ਪਿੰਡੀ ਹੈ ਸ਼ਿਵ ਸ਼ੰਕਰ ਜੀ ਦੀ, ਜਿੱਥੇ ਇਹਨੇ ਦਰਸ਼ਨ ਦਿੱਤੇ ਆ ਕੇ ਸਾਰਿਆਂ ਨੂੰ। ਜਿਉਂ ਜਿਉਂ ਹਵਾ ਚੱਲਣੀ ਜੀ ਨੇ ਆਲੇ ਦੁਆਲੇ ਨੂੰ ਘੁੰਮੀ ਜਾਣਾ, ਜਿੱਧਰ ਜਿੱਧਰ ਨੂੰ ਹਵਾ ਲੱਗਣੀ ਇਹਨੇ ਘੁੰਮੀ ਜਾਣਾ, ਚੌਰਸ ਗੋਲ ਗੋਲ ਘੁੰਮੀ ਜਾਣਾ ਇਹਨੇ। ਦੇਖੋ ਐਨ ਕੁੰਡਲੀ ਮਾਰ ਕੇ ਬੈਠਾ। ਚਲਿਏ ਜੀ ਮਹਾਰਾਜ, ਚਲੀਏ ਹੁਣ, ਆ ਜਾਓ। ਇਹ ਹੁਣ ਦੇਖਿਓ, ਆਓ ਜੀ ਛੱਡ ਕੇ ਆਈਏ ਇਹਨੂੰ ਹੁਣ ਆਪਾਂ। ਆ ਜਾਓ। ਹਾਂ ਤੁਸੀਂ ਮੂਹਰੇ ਚਲੇ ਜਾਓ, ਤੁਸੀਂ ਮੂਹਰੇ ਹੋ ਜਾਓ ਬਸ, ਤੁਸੀਂ ਮੂਹਰੇ ਹੋ ਜਾਓ।
ਹੂੰ ਉੱਧਰ ਜਾਣਾ।
ਕੰਧ 'ਤੇ ਛੱਡ ਦੇਣਾ ਬਸ ਆਪਾਂ ਨੇ ਇਹਨੂੰ, ਉੱਧਰ ਛੱਡ ਦੇਣਾ ਆਪਾਂ ਨੇ ਪਿੱਛੇ ਜੀ, ਵਿਚਾਰਾ ਇਹਨੇ ਆਪੇ ਚਲੇ ਜਾਣਾ। ਬਸ ਸਕਿੰਟੋ ਸਕਿੰਟੀ ਦਾ ਕੰਮ ਹੁੰਦਾ ਜੀ ਇਹਨੂੰ ਫੜਨਾ ਬਸ। ਜਿੱਥੇ ਆਪਣੀ ਨਜ਼ਰ ਚੁੱਕ ਗਈ ਜਾਂ ਫਿਰ ਆਪਾਂ ਨੇ ਮਾੜੀ ਜਿਹੀ ਮਿਸਟੇਕ ਕਰਤੀ ਕਿਤੇ, ਬਸ ਇਹਨੂੰ ਕਿਹੜਾ ਪਤਾ ਜੀ, ਬੱਚਾ ਇਹ ਤਾਂ ਜਾਨਵਰ ਹੈ, ਇਹਨੂੰ ਕੁਝ ਨਹੀਂ ਪਤਾ ਹੈਗਾ। ਕਿਉਂਕਿ ਜਿੰਨਾ ਤੰਗ ਕਰਿਆ ਜਾਊਗਾ ਇਹਨੂੰ, ਉਨਾ ਇਹਨੇ ਗੁੱਸੇ 'ਚ ਆਈ ਜਾਣਾ, ਇਹਨੇ ਫਿਰ ਆਪਣਾ ਕੰਮ ਕਰ ਦੇਣਾ।
ਆ ਜਾਓ, ਪੂਰੀ ਨਦੀ ਆ, ਆਹ ਪੂਰੀ ਨਦੀ ਹੈ ਇੱਥੇ ਪੂਰਾ ਹੈਗਾ ਇਹਦੇ ਵਾਸਤੇ। ਹੁਣ ਆਪਾਂ ਨੇ ਇਹਨੂੰ ਵਿਚਾਰੇ ਨੂੰ ਕਰਕੇ ਵੀ ਉਹ ਵੀ ਕਿਆ ਕਰਨਾ ਵੀ ਕਿਆ, ਇਹਨੇ ਘੁੰਮ ਫਿਰ ਕੇ ਇੱਥੇ ਆ ਜਾਣਾ, ਇਹਨੇ ਆਪਣੀ ਆਪਣੀ ਲਾਈਫ ਆਪੇ ਸ਼ੁਰੂ ਕਰ ਲੈਣੀ ਹੈ। ਆਹ ਦੇਖੋ, ਇਹ ਛੱਡਤਾ ਆਪਾਂ ਨੇ ਹੁਣ, ਹੋ ਗਿਆ, ਹੋ ਗਿਆ, ਲੰਘ ਗਿਆ ਬਸ। ਖਾਣਾ ਪਾਣੀ ਮਿਲਦਾ ਰਿਹਾ ਜੀ, ਇਹਨੇ ਆਪੇ ਆਪਣਾ ਖਾ ਪੀ ਲੈਣਾ ਜਾ ਕੇ। ਜੇ ਕਿਸੇ ਨੂੰ ਇਹ ਸਨੇਕ ਦਿਖਦਾ ਵੀ ਹੈ ਨਾ, ਤਾਂ ਜੀ ਇਹਦੇ ਨਾਲ ਪੰਗੇ ਨਾ ਲਓ ਆਪ। ਕੋਈ ਬੰਦਾ ਕੋਈ ਹੈਗਾ ਜਿਹੜਾ ਕੋਈ ਤੁਹਾਡੇ ਨੇੜੇ ਤੇੜੇ ਰੈਸਕਿਊ ਕਰਦਾ, ਜਿਹਨੂੰ ਨੌਲੇਜ ਹੋਵੇ, ਉਹ 'ਤੇ ਤੁਸੀਂ ਇਹਨੂੰ ਫੜਵਾਓ, ਰੈਸਕਿਊ ਕਰਾਓ। ਕਿਉਂਕਿ ਆਹ ਦੇਖੋ, ਬੱਚਾ ਹੀ ਤਾਂ ਇਹਨੇ ਮੈਨੂੰ ਵੀ ਪਸੀਨੇ ਪਸੀਨੇ ਕਰਤਾ। ਅੰਦਰ ਤੋਂ ਮੈਨੂੰ ਵੀ ਡਰ ਬਹੁਤ ਆ, ਪਰ ਐਕਟਿਵ ਰਹਿਣਾ ਪੈਂਦਾ ਜੀ, ਕਿਉਂਕਿ ਜੇ ਇਹਨੇ ਮਾੜੀ ਜਿਹੀ ਆਪਾਂ ਤੇ ਮਿਸਟੇਕ ਹੋ ਗਈ, ਇਹਨੇ ਸਨੇਕ ਨੇ ਆਪਣਾ ਕੰਮ ਕਰ ਦੇਣਾ। ਤੇ ਇਸ ਕਰਕੇ ਜੀ ਇਹਦੇ ਨਾਲ ਆਪਾਂ ਐ ਨਾ ਸੋਚੋ ਵੀ ਛੋਟਾ ਏ ਵੀ ਕੋਈ ਗੱਲ ਨਹੀਂ ਅਸੀਂ ਫੜ ਲੂੰਗੇ, ਇਹੋ ਜਿਹਾ ਕੰਮ ਕਦੇ ਨਹੀਂ ਕਰਨਾ ਵੀਰ ਜੀ ਆਪਾਂ ਨੇ, ਠੀਕ ਹੈ ਜੀ। ਜਿਹੜੇ ਕਿਸੇ ਬੰਦੇ ਨੂੰ ਨੌਲੇਜ ਹੈ, ਕੋਈ ਫੜਨ ਵਾਲਾ ਬੰਦਾ, ਉਹਨੂੰ ਬੁਲਾਓ, ਠੀਕ ਹੈ ਜੀ। ਅਦਰਵਾਈਜ਼ ਤੁਸੀਂ ਆਪ ਛੇੜਾਖਾਨੀ ਨਾ ਕਰੋ ਜਦ ਤੱਕ ਤੁਹਾਨੂੰ ਨੌਲੇਜ ਨਹੀਂ ਹੈਗੀ ਸੱਪ ਬਾਰੇ। ਬਸ ਇੰਨਾ, ਧੰਨਵਾਦ ਜੀ।